ਤੁਸੀਂ Punjab Diary ਦੇ ਨਾਲ ਜੁੜੇ ਰਹੋ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇੱਕ ਵਾਰ ਫਿਰ ਟਰਾਲੀਆਂ ਤਿਆਰ ਹੋ ਗਈਆਂ, ਤਰਪਾਲਾਂ ਪੈ ਗਈਆਂ ਤੇ ਰਾਸ਼ਨ ਭਰ ਲਿਆ। ਦਿੱਲੀ ਦੀਆਂ ਬਰੂਹਾਂ ਮੱਲਣ ਲਈ ਕਿਸਾਨ ਜਥੇਬੰਦੀਆਂ ਤਿਆਰ ਬਰ ਤਿਆਰ। ਹਾਲਾਂਕਿ ਐਤਕੀ ਸੰਯੁਕਤ ਮੋਰਚਾ ਵੀ ਪੂਰੀ ਤਰ੍ਹਾਂ ਦੋਫਾੜ ਹੋਇਆ ਪਿਆ ਏ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਹੀ ਦਿੱਲੀ ਕੂਚ ਨੂੰ ਰੋਕਣ ਲਈ ਬਿਆਨ ਦੇ ਰਹੀਆਂ, ਪਰ ਪਿੰਡਾਂ ਵਿੱਚ ਕਮਰ ਕਸੇ ਕੱਸਣੇ ਸ਼ੁਰੂ ਹੋ ਗਏ ਆ। ਪਿੰਡ ਦੀਪ ਸਿੰਘ ਵਾਲਾ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਤਾਂ ਮਿਥੇ ਦਿਨ ਤੋਂ ਇੱਕ ਦਿਨ ਪਹਿਲਾਂ ਹੀ ਚਾਲੇ ਪਾਉਣ ਦਾ ਐਲਾਨ ਕਰ ਦਿੱਤਾ ਹੈ। ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਐਤਕੀ ਉੱਥੋਂ ਸ਼ੁਰੂ ਹੋਈਆਂ ਜਿੱਥੇ ਪਹਿਲਾਂ ਅੰਦੋਲਨ ਖਤਮ ਹੋਇਆ ਸੀ। ਉਹਨਾਂ ਕਿਹਾ ਕਿ ਫਸਲਾਂ ਤੇ ਐਮਐਸਪੀ ਤੇ ਦਿੱਲੀ ਅੰਦੋਲਨ ਲਈ ਜਿੱਥੇ-ਜਿੱਥੇ ਵੀ ਕਿਸਾਨਾਂ ਤੇ ਕੇਸ ਦਰਜ ਕੀਤੇ ਗਏ ਸੀ, ਉਹ ਰੱਦ ਕਰਾਉਣ ਸਮੇਤ ਹੋਰ ਕਈ ਮੰਗਾਂ ਨੇ, ਕਿਉਂਕਿ ਉਸ ਵੇਲੇ ਅੰਦੋਲਨ ਖਤਮ ਕਰਨ ਸਮੇਂ ਸਰਕਾਰ ਨੇ ਸਾਰੀਆਂ ਮੰਨ ਲਈਆਂ ਸੀ ਪਰ ਲਾਗੂ ਨਹੀਂ ਕੀਤੀਆਂ ਤੇ ਐਤਕੀ ਮਸਲਾ ਲਾਗੂ ਕਰਾਉਣ ਦਾ ਹੈ ਤੇ ਇਹਨਾਂ ਸਾਰੀਆਂ ਨੂੰ ਮਨਵਾ ਕੇ ਹੀ ਵਾਪਸੀ ਕੀਤੀ ਜਾਵੇਗੀ। ਕਿਸਾਨ ਆਗੂਆਂ ਨੇ ਕਿਹਾ ਕਿ ਅੰਦੋਲਨ ਭਾਵੇਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਕੇਂਦਰ ਤੇ ਪੰਜਾਬ ਸਰਕਾਰ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਚੁੱਕੀ ਹੈ, ਪਰ ਦਿੱਲੀ ਕੂਚ ਅਟਲ ਹੈ। ਉਹਨਾਂ ਦਾਅਵਾ ਕੀਤਾ ਕਿ ਜਿੱਥੇ ਕਿਸਾਨ ਆਗੂ ਦਿੱਲੀ ਕੂਚ ਦੀ ਤਿਆਰੀ ਕਰ ਰਹੇ ਆ, ਟਰਾਲੀਆਂ ਸ਼ਿੰਗਾਰ ਰਹੇ ਆ, ਉੱਥੇ ਕਿਸਾਨ ਪੱਖੀ ਗੀਤਕਾਰ ਪਹਿਲਾਂ ਵਾਂਗ ਹੀ ਨਵੇਂ ਗੀਤ ਲਿਖਣ ਤੇ ਗਾਇਕ ਪਹਿਲਾਂ ਵਾਂਗ ਹੀ ਗੀਤ ਗਾਉਣ ਲਈ ਹੁਣੇ ਤੋਂ ਹੀ ਰੁੱਝੇ ਹੋਏ ਹਨ ਤੇ ਐਤਕੀ ਵਾਲਾ ਅੰਦੋਲਨ ਵੀ ਪਹਿਲਾਂ ਵਾਂਗ ਹੀ ਮਜ਼ਬੂਤ ਤੇ ਸਿਆਸਤ ਰਹਿਤ ਹੋਵੇਗਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਅਸੀਂ ਆਗੂ ਬੋਲਦੇ ਹਾਂ ਜੀ, ਪਿੰਡ ਦੀਪ ਸਿੰਘ ਵਾਲਾ ਤੋਂ ਇਕਾਈ ਦੇ। ਜੋ ਅਸੀਂ ਦਿੱਲੀ ਧਰਨੇ ਵਾਸਤੇ ਟਰਾਲਾ ਤਿਆਰ ਕੀਤਾ, ਅਸੀਂ ਮੋਦੀ ਸਰਕਾਰ ਨੂੰ ਕਹਿੰਦੇ ਹਾਂ ਕਿ ਜੋ ਇੱਕ ਆਪਣੀਆਂ ਐਮਐਸਪੀ ਦੀਆਂ ਮੰਗਾਂ ਔਰ ਜਿਹੜੇ ਕਿਸਾਨਾਂ ਦੇ ਪਰਚੇ ਹੋਏ ਸੀਗੇ ਔਰ ਕਰਜ਼ਾ ਮੁਕਤੀ ਜੋ ਆ ਕਰਜ਼ਾ ਮਾਫ ਕੀਤਾ ਜਾਵੇ, ਉਹਦੇ ਸੰਬੰਧ ਵਿੱਚ ਅਸੀਂ ਕਾਲ ਕੀਤੀ ਸੀ ਸਾਡੇ ਆਗੂਆਂ ਨੇ ਕਿ ਤੇਰਾਂ ਤਰੀਕ ਨੂੰ ਅਸੀਂ ਦਿੱਲੀ ਜਾ ਰਹੇ ਹਾਂ। ਅਸੀਂ ਸਾਰਿਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਛੇ ਛੇ ਮਹੀਨਿਆਂ ਦਾ ਰਾਸ਼ਨ ਟਰਾਲੀਆਂ 'ਚ ਆਪਦੇ ਅਸੀਂ ਲੈ ਕੇ ਜਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਰਾਸ਼ਨ ਤੇ ਹੁੰਮ ਹੁਮਾ ਕੇ ਦਿੱਲੀ ਪਹੁੰਚੋ ਤੇ ਅੱਗੇ ਵੀ ਆਪਾਂ ਕਿਵੇਂ ਦੋ ਹਜ਼ਾਰ ਇੱਕੀ ਵੀਹ ਚ ਆਪਾਂ ਜਿੱਤਿਆ ਸੀਗਾ ਤੇ ਉਹਨਾਂ ਨੂੰ ਹੁਣ ਫਿਰ ਉਸ ਹਿਸਾਬ ਨਾਲ ਆਪਾਂ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਦਿੱਲੀ ਪਹੁੰਚੋ ਤੇ ਜਿੱਤ ਕੇ ਮੁੜਾਂਗੇ।
ਸਾਰੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੈਂਬਰਾਂ ਨੂੰ ਬੇਨਤੀ ਆ, ਨਗਰ ਨਿਵਾਸੀਆਂ ਨੂੰ ਬੇਨਤੀ ਆ ਵੀ ਆਪਾਂ ਦਿੱਲੀ ਜਾਣਾ ਸੀ ਅੱਗੇ ਬਾਰਾਂ ਤਰੀਕ ਨੂੰ, ਉਹ ਜਥੇਬੰਦੀ ਨੇ ਬਾਰਾਂ ਦੀ ਬਜਾਏ ਗਿਆਰਾਂ ਨੂੰ ਕਰਤਾ, ਯਾਨੀ ਕਿ ਕੱਲ੍ਹ ਦਾ ਦਿਨ ਆਪਣੇ ਕੋਲੇ। ਤੇ ਟਰਾਲਾ ਤਿਆਰ ਕਰੀ ਜਾਂਦੇ ਆ, ਸਮਾਨ ਸਾਰਾ ਲਿਆਉਣ ਵਾਲਾ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਪਹੁੰਚ ਜਾਓ। ਦੀਸ਼ਾ ਹੁੰਦਲ ਤੇ ਜਸਵੰਤ ਬੱਲ, ਸੀਤਾ ਦੂਲ, ਭਿੰਦਰ ਔਲਖ ਤੇ ਦੂਜੇ ਜਿੰਨੇ ਮੇਰੇ ਭਰਾ ਸਾਰੇ ਆ ਜਾਓ ਦਾ ਦਾ ਯਾਰ, ਜਿਹੜੇ ਜਿਹੜੇ ਸੁਣਦੇ ਹਨਾ।
ਗੁਲਾਬ ਸਿੰਘ ਬਰਾੜ। ਛੇ ਮਹੀਨਿਆਂ ਦਾ ਸਾਡਾ ਰਾਸ਼ਨ ਆ ਜੀ। ਜਿੰਨਾ ਚਿਰ ਅੰਦੋਲਨ ਚੱਲੂ, ਭਲਾ ਦੋ ਸਾਲ ਚੱਲੇ, ਆਪਣਾ ਟਰੈਕਟਰ ਉੱਥੇ ਹੀ ਰਹੂਗਾ ਜੀ।
ਠੀਕ ਹੈ ਜੀ, ਇਹ ਪਿੰਡ ਦੀਪ ਸਿੰਘ ਵਾਲੇ ਤੋਂ ਆਪਣੇ ਦੋ ਤਿੰਨ ਟਰਾਲੇ ਜਾ ਰਹੇ ਆ ਜੀ। ਮੰਨ ਲਓ ਪੈਂਤੀ ਚਾਲੀ ਜਾਣੇ ਆ ਜੀ। ਛੇ ਮਹੀਨਿਆਂ ਦਾ ਰਾਸ਼ਨ ਆਪਣੇ ਕੋਲੇ ਸਾਰਾ, ਸਾਰੀ ਤਿਆਰੀ ਮੁਕੰਮਲ ਆ ਜੀ। ਆ ਤੁਹਾਡੇ ਸਾਹਮਣੇ ਤਿਆਰੀਆਂ ਹੋ ਰਹੀਆਂ ਜੀ। ਬਸ ਕੱਲ ਨੂੰ ਕਾਲ ਆਉਂਦੀ ਆ ਤਾਂ ਜੀ ਬਸ ਆਪਣੀ ਤਿਆਰੀ ਆ ਫੁੱਲ। ਜਦੋਂ ਕਾਲ ਆ ਗਈ ਆਪਾਂ ਉਦੋਂ ਹੀ ਤੁਰ ਪੈਣਾ ਜੀ।
ਮੇਰਾ ਨਾਮ ਬਿਆਨ ਸਿੰਘ ਹੈ ਜੀ, ਪਿੰਡ ਦੀਪ ਸਿੰਘ ਵਾਲਾ ਜੀ। ਅਸੀਂ ਦਿੱਲੀ ਦੀ ਤਿਆਰੀ ਹੈ ਜੀ ਫੁੱਲ। ਸਾਰਾ ਸਮਾਨ ਕਰ ਲਿਆ, ਛੇਆਂ ਮਹੀਨਾ ਰਾਸ਼ਨ ਨਾਲ ਆ ਜੀ। ਗਾਂਹ ਦੀ ਬਾਅਦ ਘਾਟ ਹੋਈ, ਗਾਂਹ ਗਾਂਹ ਨਾ ਚੱਲੂਗਾ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਅੱਜ ਪੂਰਾ ਸਮਾਨ ਆ ਸੈੱਟ ਕਰੀ ਜਾਂਦੇ ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।